ਮੋਗਾ ਅਜੀਤਵਾਲ ਪੁਲਿਸ ਨੇ 1 ਕਿਲੋ ਹੈਰੋਇਨ ਦੇ ਨਾਲ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਦੋਵੇਂ ਮੁਲਜ਼ਮ ਰਿਸ਼ਤੇ ਦੇ ਵਿੱਚ ਜੀਜਾ ਸਾਲਾ ਨੇ ਤੇ ਉਹਨਾਂ ਤੇ ਪਹਿਲਾਂ ਵੀ ਅਪਰਾਧਕ ਮਾਮਲੇ ਦਰਜ ਨੇ।
ਦੇ ਖਿਲਾਫ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਕਿੰਨੀ ਕੁ ਰਿਕਵਰੀ ਹੋਈ ਹੈ ਔਰ ਕਿੰਨੇ ਲੋਕ ਗ੍ਰਿਫਤਾਰ ਹੋਏ?
ਕੱਲ੍ਹ ਸਾਡੇ ਥਾਣਾ ਅਜੀਤਵਾਲ ਦੇ ASI ਕੋਲੇ ਇੱਕ ਗੁਪਤ ਸੂਚਨਾ ਆਈ ਸੀ ਕਿ ਚੂਹੜਚੱਕ ਦੇ ਏਰੀਏ ਦੇ ਵਿੱਚ ਜਿਹੜਾ ਉਹ ਦੋ ਆਦਮੀ ਜਿਹੜੇ ਨੇ ਉਹ ਵੱਡੇ ਲੈਵਲ ਦੇ ਉੱਤੇ ਜਿਹੜੀ ਹੈਰਨ ਨੂੰ ਲੈ ਕੇ ਬੈਠੇ ਨੇ ਅਤੇ ਗਾਹਕਾਂ ਦੀ ਵੇਟ ਕਰ ਰਹੇ ਆ। ਉਸੇ ਸੰਬੰਧ ਵਿੱਚ ਜਿਹੜੇ ਸਾਡੇ SHO Ajitwal ਨੇ SI Harvinder Singh, ਇਹਨਾਂ ਨੇ ਜਾ ਕੇ ਉੱਥੇ ਮੌਕੇ 'ਤੇ ਕਾਰਵਾਈ ਕੀਤੀ, ਦੋ ਬੰਦਿਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਵਿੱਚ ਇੱਕ ਬੇਅੰਤ ਸਿੰਘ ਜਿਹੜਾ ਉਹ ਹੈਗਾ ਚੂਹੜਚੱਕ ਤੋਂ, ਇੱਕ ਉਹਦਾ ਰਿਸ਼ਤੇਦਾਰ ਹੈ ਉਹ ਸੰਦੀਪ ਆਪਣਾ ਰਾਮੇ ਪਿੰਡ ਦਾ ਸੁਖਦੀਪ ਸਿੰਘ, ਰਾਮਾ ਥਾਣਾ ਬੱਧਨੀ ਦੇ ਵਿੱਚ ਪੈਂਦਾ। ਇਹ ਦੋਨੇ ਆਪ ਸਾਲਾ ਭਣਵਈਆ ਨੇ, ਇਹ ਦੋਨੇ ਉੱਥੇ ਬੈਠੇ ਸੀਗੇ। ਇਹਨਾਂ ਦੋਨਾਂ ਨੂੰ ਕਾਬੂ ਕੀਤਾ। ਇਹਨਾਂ ਦੇ ਕੋਲੋਂ ਜਿਹੜੀ ਆ ਕਰੀਬ ਉਹ 1 ਕਿਲੋ ਜਿਹੜੀ ਆ ਉਹ ਹੈਰਨ ਬਰਾਮਦ ਹੋਈ ਅਤੇ ਉਹਨਾਂ ਨੂੰ ਜਿਹੜਾ ਇਹਨਾਂ ਨੇ ਜਾਬਤੇ ਅਨੁਸਾਰ ਕਾਰਵਾਈ ਕੀਤੀ। ਕਾਰਵਾਈ ਕਰਕੇ ਅਤੇ ਜਿਹੜਾ ਉਹ ਦੋਨਾਂ ਨੂੰ ਗ੍ਰਿਫਤਾਰ ਕੀਤਾ। ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਅਸੀਂ ਰਿਮਾਂਡ ਹਾਸਲ ਕਰ ਰਹੇ ਹਾਂ।
ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਇਹਨਾਂ ਦੋਨਾਂ, ਹਾਂ, ਇਹ ਜਿਹੜੇ ਹੈਬਚੁਅਲ ਨੇ, ਇਹਨਾਂ ਦੇ ਉੱਤੇ ਪਹਿਲਾਂ ਵੀ ਇੱਕ ਦੇ ਉੱਤੇ 5 ਮੁਕੱਦਮੇ ਦਰਜ ਨੇ, ਇੱਕ ਦੇ ਉੱਤੇ 6 ਮੁਕੱਦਮੇ ਨੇ, ਨਸ਼ਾ ਵੇਚਣ ਦੇ ਨੇ, ਚਿੱਟਾ, ਗੋਲੀਆਂ, ਭੁੱਕੀ ਵਗੈਰਾ ਦੇ। ਹੁਣ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਤੇ ਪੂਰੀ ਡਿਟੇਲ ਪੁੱਛਗਿੱਛ ਕਰਨੀ ਵੀ ਕਿੱਥੋਂ ਲੈ ਕੇ ਆਏ ਸੀਗੇ, ਕਿੱਥੇ ਇਹਨਾਂ ਨੇ ਅੱਗੇ ਇਹ ਮਾਲ ਸਪਲਾਈ ਕਰਨਾ ਸੀਗਾ। ਇਹ ਇਹਦੀ ਰਿਕਵਰੀ ਹੋਣ ਨਾਲ ਜਿਹੜਾ ਸਾਡੇ ਏਰੀਏ ਦਾ ਵਿੱਚ ਕਾਫੀ ਜਿਹੜਾ ਠੱਲ ਪਊਗੀ ਅਤੇ ਕਿਉਂਕਿ ਇਹ ਜਿਹੜੀ ਕਈ ਜਗ੍ਹਾ 'ਤੇ ਇਹਨਾਂ ਨੇ ਜਿਵੇਂ ਇਹਨਾਂ ਦੀ ਪੁੱਛਗਿੱਛ ਮੁਤਾਬਕ ਇਹਨਾਂ ਨੇ ਅੱਗੇ ਦੇਣੀ ਸੀਗੀ, ਤਾਂ ਮੇਰਾ ਖਿਆਲ ਇਹ ਇੱਕ ਇਹਨਾਂ ਵੱਲੋਂ ਇੱਕ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਿਆ।
ਤੇ ਸਰ, ਇਹ ਕਿੰਨੀ ਦੇਰ ਤੋਂ ਕੰਮ ਕਰਦੇ ਸੀਗੇ ਜੀ?
ਇਹ ਕਾਫੀ ਟਾਈਮ ਤੋਂ ਜੀ, ਪਿਛਲੇ ਮੈਂ ਇਹਨਾਂ ਦਾ ਰਿਕਾਰਡ ਜਿਹੜਾ ਚੈੱਕ ਕੀਤਾ ਔਰ ਇਹਨਾਂ ਨੇ ਪੰਜ ਪੰਜ ਮੁਕੱਦਮੇ, ਇੱਕ ਤੇ 6 ਮੁਕੱਦਮੇ ਦਾ ਕਾਫੀ ਟਾਈਮ ਦੇ ਨੇ ਅੰਦਰ ਗਏ, ਵਾਪਸ ਆ ਗਏ, ਫਿਰ ਕੰਮ 'ਤੇ ਲੱਗ ਗਏ, ਇਹੀ ਕੰਮ ਹੈ।
ਆਪ ਵੀ ਨਸ਼ਾ ਕਰਦੇ ਕੁਛ ਨਸ਼ੇ?
ਆਪ ਤਾਂ ਨਹੀਂ ਅਜੇ ਇਸ ਗੱਲ 'ਚ ਆਇਆ ਵੀ ਪੁੱਛਗਿੱਛ ਵੀ ਨਹੀਂ ਆਇਆ। ਹੁਣ ਇਹਨਾਂ ਦਾ ਮੈਡੀਕਲ ਹੋਊਗਾ ਜਾਂ ਇਹਨਾਂ ਦੀ ਹੋਰ ਡਿਟੇਲ ਪੁੱਛਗਿੱਛ ਕਰਾਂਗੇ, ਸਾਰੀ ਗੱਲਾਂ ਕਲੀਅਰ ਹੋ ਜਾਣਗੀਆਂ।
ਗੱਲ ਕਰੀਏ ਉਮਰ ਦੀ, ਉਮਰ ਦੇ ਵਿੱਚ ਕਿੰਨੀ ਕੁ ਤਾਂ ਲੱਗ ਰਹੇ ਦੇਖਣ 'ਚ?
ਇਹ ਆਪਸ 'ਚ ਰਿਸ਼ਤਾ ਕੀ ਹੈ ਜੀ?
ਇਹਨਾਂ ਦੀ ਜਿਹੜੀ ਉਮਰ ਹੈ ਜੀ ਉਹ ਜਿਵੇਂ 35 ਕੁ ਸਾਲ ਦਾ ਇੱਕ ਹੈਗਾ, ਇੱਕ ਇਹਦਾ ਜਿਹੜਾ ਦੂਜਾ ਰਿਸ਼ਤੇਦਾਰ ਉਹ 32-33 ਸਾਲ ਦਾ, ਇੰਨੀ ਕੁ ਏਜ ਦੇ ਆ।
ਰਿਸ਼ਤਾ ਕੀ ਹੈ ਜੀ ਆਪਸ 'ਚ ਇਹਨਾਂ ਦਾ?
ਇਹ ਸਾਲਾ ਭਣਵਈਆ ਨੇ ਜੀ।
ਹੁਣ ਇਹਨਾਂ ਤੇ ਕੀ ਕਾਰਵਾਈ ਕੀਤੀ ਜਾਊ?
ਅਸੀਂ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਨਾ, ਰਿਮਾਂਡ ਹਾਸਲ ਕਰਕੇ ਜਿਹੜੀ ਇਸੇ ਲੜੀ ਨੂੰ ਅੱਗੇ ਵਧਾਉਣਾ ਵੀ ਕਿੱਥੋਂ ਮਾਲ ਇਹ ਲੈ ਕੇ ਆਉਂਦੇ ਆ, ਉਹਨਾਂ ਨੂੰ ਵੀ ਇਹਦੇ ਵਿੱਚ ਨਾਮਜ਼ਦ ਕਰਨਾ ਕਿੱਥੋਂ, ਕਿਉਂਕਿ ਪਿਛਲਾ ਵੀ ਅਸੀਂ ਬੈਕਵਰਡ ਫਾਰਵਰਡ ਲਿੰਕ ਜਿਹੜੇ ਸਾਰੇ ਨੇ ਉਹ ਕਲੀਅਰ ਕਰਕੇ ਤਾਂ ਜੋ ਕਿ ਜਿਹੜੀ ਕੜੀ ਆ ਇਹਨਾਂ ਦੀ ਜਿਹੜੀ ਆਉਣ ਵਾਲੀ ਅੱਗੇ ਜਿਨ੍ਹਾਂ ਨੂੰ ਮਾਲ ਸਪਲਾਈ ਕਰਨਾ ਉਹਨਾਂ ਨੂੰ ਇਹ 'ਚ ਨਾਮਜ਼ਦ ਕੀਤਾ ਜਾਵੇ ਅਤੇ ਇਹ ਨਸ਼ਿਆਂ ਨੂੰ ਖਤਮ ਕੀਤਾ ਜਾਵੇ।
ਤੁਸੀਂ ਦੱਸਿਆ ਪਹਿਲਾਂ ਵੀ ਇਹਨਾਂ ਦੇ ਪਰਚੇ ਆ, ਇਹਦੇ ਨਾਲ ਹੋਰ ਵੀ ਇਹਨਾਂ ਦੇ ਨਾਲ ਸਾਥੀ ਹੋਣਗੇ?
ਉਹ ਜੇ ਪੁੱਛਗਿੱਛ 'ਚ ਆਊਗਾ ਜੀ। ਹੁਣ ਮੈਂ ਤੁਹਾਨੂੰ ਇਹ ਡਿਟੇਲ ਦੱਸੀ ਹੈ, ਮੁੱਢਲੀ ਸਟੇਜ 'ਤੇ ਇਹੀ ਹੈ ਵੀ ਇਹਨਾਂ ਦੇ ਖਿਲਾਫ ਇੱਕ ਦੇ ਖਿਲਾਫ 5 ਮੁਕੱਦਮੇ ਦਰਜ ਨੇ, ਜਿਹੜਾ ਬੇਅੰਤ ਸਿੰਘ ਆ ਚੂਹੜਚੱਕ ਦਾ, ਅਤੇ ਦੂਸਰੇ ਦੇ ਸਾਲੇ ਦੇ ਖਿਲਾਫ 6 ਮੁਕੱਦਮੇ ਦਰਜ ਨੇ।